ਸੋ ਇਸ ਕਰਕੇ ਇਹਨਾਂ ਖਬਰਾਂ ਤੋਂ ਗੁਰੇਜ਼ ਕਰੋ। ਆਹ ਚੰਦ ਲਾਈਨਾਂ ਲਿਖੀਆਂ ਦੋਨੇ ਮੁਲਕਾਂ ਲਈ, ਗੌਰ ਨਾਲ ਸੁਣਿਓ। ਕੁਝ ਗੱਦਾਰ ਲੋਕ ਚਾਹੁੰਦੇ ਨੇ ਹਿੰਦ ਪਾਕ ਦੀ ਲੜਾਈ। ਕੁਝ ਗੱਦਾਰ ਲੋਕ ਚਾਹੁੰਦੇ ਨੇ ਹਿੰਦ ਪਾਕ ਦੀ ਲੜਾਈ, ਉਹਨਾਂ ਤੋਂ ਜਰੀ ਨਹੀਂ ਜਾਂਦੀ ਇਹਨਾਂ ਮੁਲਕਾਂ ਦੀ ਚੜ੍ਹਾਈ। ਇੱਧਰ ਵੀ ਸਾਡਾ ਲਹੂ, ਉੱਧਰ ਵੀ ਸਾਡਾ ਲਹੂ, ਗੱਦਾਰਾਂ ਬਿਨਾਂ ਸਾਨੂੰ ਕੌਣ ਕਹੂ। ਅਮਰੀਕਾ ਚੀਨ ਨੂੰ ਪਤਾ ਜੇ ਅਸੀਂ ਹੋ ਗਏ ਇੱਕ ਮਿੱਕ, ਅਮਰੀਕਾ ਚੀਨ ਨੂੰ ਪਤਾ ਜੇ ਅਸੀਂ ਹੋ ਗਏ ਇੱਕ ਮਿੱਕ, ਫਿਰ ਪੈ ਜੂ ਉਹਨਾਂ ਦੀ ਦਿੱਖ ਫਿੱਕ, ਫਿਰ ਪੈ ਜੂ ਉਹਨਾਂ ਦੀ ਦਿੱਖ ਫਿੱਕ। ਦੁਨੀਆ ਭਰੂ ਸਾਡਾ ਪਾਣੀ, ਉਹਨਾਂ ਸਭ ਦੀ ਉਲਝ ਜੂ ਤਾਣੀ ਬਾਣੀ। ਰੱਬਾ ਭੇਜ ਕੋਈ ਦਿਲਾਂ ਦਾ ਦਰਦੀ, ਜਿਹੜਾ ਕਰ ਦੇ ਸਾਨੂੰ ਇਕੱਠੇ, ਫੇਰ ਵੱਡੇ ਵੱਡੇ ਮੁਲਕਾਂ ਦੇ ਵਹਾ ਦੇਵਾਂਗੇ ਪੱਠੇ। ਰੱਬਾ ਮੇਰੀ ਦਿਲੋਂ ਇਹੀ ਅਰਜ਼ੋਈ, ਕੋਈ ਲਾਹ ਦੇਵੇ ਨਾ ਸ਼ਰਮ ਵਾਲੀ ਲੋਈ। ਰੱਬਾ ਮੇਰੀ ਦਿਲੋਂ ਇਹੀ ਅਰਜ਼ੋਈ, ਕੋਈ ਲਾਹ ਦੇਵੇ ਨਾ ਸ਼ਰਮ ਵਾਲੀ ਲੋਈ, ਜਿਵੇਂ ਗੋਦੀ ਮੀਡੀਆ ਨੇ ਲਾਹੀ ਹੋਈ ਹੈ। ਸੋ ਮੇਰੇ ਭਰਾਵੋ, ਆਪਾਂ ਇਕਜੁੱਟ ਹੋ ਕੇ ਰਹਿਣਾ। ਲਹਿੰਦੇ ਪੰਜਾਬ ਵਾਲੇ ਵੀ ਆਪਣੇ ਭਰਾ ਹੈ। ਆਪਾਂ ਨੂੰ ਸਰਕਾਰਾਂ ਲੜਾ ਰਹੀਆਂ ਜਾਣ ਬੁੱਝ ਕੇ, ਆਪਣਾ ਮੋਢਿਆਂ 'ਤੇ ਰੱਖ ਕੇ ਚਲਾ ਰਹੀਆਂ। ਸਿਰਫ ਵੋਟਾਂ ਦਾ ਚੱਕਰ ਹੈ ਬਿਹਾਰ ਦੀਆਂ ਦਾ, ਹੋਰ ਕੁਝ ਵੀ ਨਹੀਂ। ਹਿੰਦ ਪਾਕ ਦੋਸਤ ਨੇ ਬਾਈ ਜੀ, ਆਪਾਂ ਯਾਰ ਦੋਸਤ ਤੋਂ ਉੱਪਰ ਉੱਠ ਕੇ ਭਰਾ ਬਣ ਕੇ ਰਹਿਣਾ। ਇੰਨਾ ਕਹਿੰਦਾ ਹੋਇਆ ਧੰਨਵਾਦ।